ਇਹ ਬੋਲੀ ਅਸੀਂ ਕੀਤੀ ਹੈ ਜੀ, ਕਹਿਣ ਦਾ ਮਤਲਬ ਅਸੀਂ ਪੈਲੀ ਲੈਣ ਦੇ ਚਾਹਵਾਨ ਸੀ। ਸਾਡੇ ਕੋਲ ਪੰਚਾਇਤੀ ਪੈਲੀ ਇੱਕ ਵੀ ਮਰਲਾ ਨਹੀਂ ਸ਼ੁਰੂ ਤੋਂ। ਇਹ ਲੋਕ ਜਿਹੜੇ ਸੀ, ਕਹਿਣ ਦਾ ਅੱਜ ਤੋਂ 50 ਸਾਲ ਤੋਂ ਪਹਿਲਾਂ ਦੇ ਇਹ ਪੈਲੀਆਂ ਨੂੰ ਵਾਹ ਰਹੇ ਆ, ਅੰਦਰ ਖਾਤੇ ਬਹਿ ਕੇ ਪੱਟੇ ਕੱਟ ਲੈਂਦੇ ਆ ਸਰਪੰਚ ਨਾਲ ਰਲ ਕੇ, ਤੇ ਇਸ ਕਰਕੇ ਬੋਲੀ ਨਹੀਂ ਹੁੰਦੀ। ਨਾ ਇਹ ਅਨਾਊਂਸਮੈਂਟ ਕਰਾਉਂਦੇ ਆ, ਨਾ ਕਿਸੇ ਨੂੰ ਕੋਈ ਦੱਸਦੇ ਆ, ਨਾ ਚੌਂਕੀਦਾਰ ਨੂੰ ਭੇਜਦੇ ਆ। ਅੰਦਰ ਵੜ ਕੇ ਪੱਟੇ ਕੱਟੇ ਜਾਂਦੇ ਆ। ਸਾਨੂੰ ਪਤਾ ਲੱਗ ਗਿਆ ਕਿ ਕਹਿਣ ਦਾ ਮਤਲਬ ਬੋਲੀ ਹੋ ਰਹੀ ਆ। ਅਸੀਂ ਉੱਥੇ ਪਹੁੰਚੇ, BDO ਸਾਹਿਬ ਆਏ, ਉਹਨਾਂ ਨੂੰ ਅਸੀਂ ਕਿਹਾ ਵੀ ਇਹ ਪਲਾਟ ਦੀ ਬੋਲੀ ਕਿੰਨੇ ਦੇ ਗਈ ਆ? ਕਹਿੰਦੇ ਜੀ 36,000 ਦੇ। ਅਸੀਂ ਕਿਹਾ ਜੀ ਇਹ ਪੈਲੀ ਦੇਖੋ, ਇਹ 36,000 ਵਾਲੀ ਆ, 12,000 ਕਿੱਲੇ ਨੂੰ। ਅਸੀਂ ਕਿਹਾ ਇਹ 50,000 ਕਿੱਲੇ ਦੀ ਬੋਲੀ ਦੇਣ ਨੂੰ ਤਿਆਰ ਹੈ। ਜਦੋਂ ਇਹ 50,000 ਤੋਂ ਕੀਤਾ ਤੇ DDPO ਸਾਹਿਬ ਦੇ ਅਦਾਲਤ ਦੇ ਵਿੱਚ ਮਸਲਾ ਪਹੁੰਚਿਆ ਤੇ ਉੱਥੇ ਉਹਨਾਂ ਨੇ ਇਸ ਚੀਜ਼ ਦੀ ਸਾਰੀ ਕੋਹ ਕਰਕੇ ਤੇ ਉਹਨਾਂ ਨੇ ਕਿਹਾ ਵੀ ਇਹਦੀ ਦੁਬਾਰਾ ਬੋਲੀ ਰੱਖੀ ਜਾਊਗੀ। ਦੁਬਾਰਾ ਬਲਾਕ ਦੇ ਵਿੱਚ ਬੋਲੀ ਰੱਖੀ ਗਈ। ਦੋ ਧਿਰਾਂ ਦੇ ਵਿੱਚ ਇਹ ਬੋਲੀ ਹੋਈ ਆ, ਗੁਰਮੇਲ ਸਿੰਘ ਸਨ of Puran Singh, ਮੈਂ ਇੱਧਰ ਕਰਨੈਲ ਸਿੰਘ ਸਨ of Sardar Gurbachan Singh. ਸਾਡੇ ਦੋਵਾਂ ਦੇ ਵਿੱਚ ਬੋਲੀ ਹੋਈ ਆ, ਜਿਹੜੀ 6,60,000 ਤੱਕ ਗੁਰਮੇਲ ਸਿੰਘ ਨੇ ਬੋਲੀ ਦਿੱਤੀ ਆ। 7 ਲੱਖ ਤੱਕ ਅਸੀਂ ਬੋਲੀ ਦਿੱਤੀ, 7 ਲੱਖ ਤੇ ਬੋਲੀ ਟੁੱਟ ਗਈ ਆ।